ਢੋਲੀਆ ਖੁਰਦ, ਜ਼ਿਲ੍ਹਾ ਮੋਗਾ। ਲੈ ਵੀ ਹੁਣ ਦੇਖੋ, ਕਹਿੰਦੇ ਹੁੰਦੇ ਵੀ ਗੱਲ ਕਿੱਥੇ ਜੇ ਖੜਦੀ। ਹੁਣ ਤੇ ਗਾਂਹ ਵੋਟਾਂ ਵੀ ਆਉਂਦੀਆਂ, ਪਰ ਜੜਤੌਲੀ ਵਾਲਿਆਂ ਨੇ ਤੇ ਸਰਬਸੰਮਤੀ ਦੇ ਨਾਲ ਬਾਈ ਬਿੰਦ ਨੂੰ ਜਿਹੜਾ ਪਿੰਡ ਦਾ ਸਰਪੰਚ ਚੁਣ ਦਿੱਤਾ। ਵੀ ਹੁਣ ਤੇ ਜਿਵੇਂ ਕਿਹਾ ਜਾਂਦਾ ਸੀ ਵੀ ਸਰਪੰਚੀ ਦੀ ਗੱਲ ਖੜੀ ਖੜੀ ਆ, ਬਚਨੋ ਤੇਰੇ ਤੇ, ਵੀ ਬਿੰਦ ਬਾਈ ਹੁਣ ਤੇ ਗੱਲ ਤੇਰੇ ਤੇ ਖੜ ਗਈ। ਪਰ ਆਹ ਛਿਬੜ ਦੇ ਵਿੱਚ ਦੇਖੋ ਕੀ ਬਣਦਾ ਬਾਈ ਜੀ। ਆਹ ਛਿਬੜ ਤੇ 7100 ਰੁਪਇਆ ਲੱਗ ਗਿਆ ਜੀ ਆਹ ਛਿਬੜ ਤੇ। ਇੱਕ ਵਾਰੀ ਤਾੜੀਆਂ ਮਾਰ ਲਓ ਜ਼ੋਰ ਦੇਣੇ। ਆਹ ਛਿਬੜ ਤੇ 7100 ਰੁਪਇਆ ਆ ਗਈ ਜੀ। ਵੀ ਚੈੱਕ ਕਰੀਂ ਇਤਿਹਾਸ, ਕਿੰਨੇ ਯਾਰ ਬੰਦੇ ਖਾਸ, ਕਿੰਨੇ ਪੁੰਨ ਕਿੰਨੇ ਪਾਪ ਬੋਲਦੇ, ਤੇ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲੇ ਆ ਰਿਕਾਰਡ ਬੋਲਦੇ। ਲੈ ਵੀ ਪਹਿਲਾਂ ਤਾੜੀ ਮਾਰੋ ਜ਼ੋਰ ਦੇਣੇ। ਸਮਾਂ ਕਰਕੇ ਬਾਈ ਜੀ 23 ਸੈਕਿੰਡ 31 ਪੁਆਇੰਟ, 23 ਸੈਕਿੰਡ 31 ਪੁਆਇੰਟ। ਤਾਰਾ ਦੋਧਰ, ਹਰਵਿੰਦਰ ਸਮਾਣਾ, ਗੁਰਮੀਤ ਦੋਧਰ, ਜਾਦੀ ਸਰਪੰਚ ਵਜ਼ੀਰਾਬਾਦ, ਦਲਜੀਤ ਪਸੌੜ, ਰਾਜੂ ਪ੍ਰਧਾਨ ਆਸੀ ਤੇ ਨਾਲ ਹੀ ਬਾਈ ਤਾਰੀ ਲੀਲਾ। ਸਮਾਂ ਕਰ ਗਏ ਬਾਈ ਜੀ 23 ਸੈਕਿੰਡ 31 ਪੁਆਇੰਟ।